ਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਇਹ ਮਲਾਜਮਾਂ ਨੂੰ ਸਾਡ ਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋ ਰਾਤ ਹੀ ਪਤੰਨੇ ਟ੍ਰੇਨ 'ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਰ ਖਾਣਾ ਖਾ ਕੇ ਆਇਆ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ ਦੋਕਸਾਲ ਦੀ ਸੀ ਬੱਚੇ ਨਾਲ ਕਿਸੇ ਨਾਲ ਖੇਡਣ ਲੱਪੇ ਇਹ ਹੁਣ ਜਸਟ ਸਾਡੇ ਕੋਲ ਆਏ ਦੇਖਦੇ ਪਤਾ ਕਰਦੇ ਵੀ ਕਿੱਦਾਂ ਮਾਮਲਾ ਕੀ ਹੈ ਸੀਸੀਟੀਵੀ ਉੱਤੇ ਚੈੱਕ ਕਰਦੇ ਸੀਡਬਲਯੂਸੀ ਆਲਾ ਨੂੰ ਪਤਾ ਕਰਦੇ ਆ ਇਹ ਦੇਖੋ ਜਿਹੜੇ ਯਾਤਰੀ ਨੇ ਇਹਨਾਂ ਨੂੰ ਕੀ ਅਪੀਲ ਲਾ ਕੇ ਪਲੇਟਫਾਰਮਾਂ 'ਤੇ ਅਰੈਸਟ ਕਰਨ ਦੀ ਕੋਸ਼ਿਸ਼ ਹੁੰਦੀ ਹੈ ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ ਇੱਕ ਇਹ ਸਟੇਸ਼ਨ ਕੋਈ ਫਸਰਾਇ ਤਾਂ ਹੈ ਨਹੀਂ ਹੋ ਜੀ ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ ਜੇ ਇਸ ਤਰ੍ਹਾਂ ਹੀ ਅੱਪਾ ਟਿਕਣਾ ਤੇ ਗਾਪਾਂਦੇ ਰਹੇ ਤਾਂ ਫਿਰ ਆਮ ਪਬਲਿਕ ਦੇ ਜਿਹੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ ਅਸੀਂ ਆਮ ਅਵੇਅਰ ਦੋ ਤਿੰਨ ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਸਿਰਫ ਸਟੇਸ਼ਨ ਤੇ ਉਹ ਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ ਨਾ ਕਿ ਰੈਸਟ ਕਰਨ ਇੱਥੇ ਆਮ ਤੌਰ ਤੇ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਰਹਿਣ ਲੱਗ ਪੈਂਦੇ